Jalandhar ਦੇ ਪ੍ਰਤਾਪ ਬਾਗ ਵਿਖੇ ਜਿਹੜਾ ਅੱਜ 1:30 ਵਜੇ ਦੇ ਆਸ-ਪਾਸ ਇੱਕ ਘਟਨਾ ਹੁੰਦੀ ਹੈ। ਕੁਝ ਕੁ ਲੋਕ ਆਉਂਦੇ ਨੇ ਅਣਪਛਾਤੇ, ਹਾਲਾਂਕਿ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਮੁੰਡੇ ਨੂੰ ਵੱਢਿਆ ਹੋਇਆ ਹੈ, ਜਿਸ ਤਰੀਕੇ ਨਾਲ ਉਹਦੇ ਸੱਟਾਂ ਮਾਰੀਆਂ, ਯੂਨਿਟੀ ਕੇਅਰ ਹਸਪੀਟਲ ਵਿਖੇ ਇਸ ਵਕਤ ਉਹਨੂੰ ਦਾਖਲ ਕਰਾਇਆ ਗਿਆ। ਮੁਸਤਫਾ ਪੰਮਾ ਨਾਮ ਦਾ ਮੁੰਡਾ ਜਿਹੜਾ ਕਿ ਉਹ ਦੱਸਿਆ ਜਾ ਰਿਹਾ, ਜਿਹਨੂੰ ਮਾਰ ਕੁੱਟ ਜਿਹਦੇ ਨਾਲ ਕੀਤੀ ਗਈ ਤੇ ਵੱਢ ਕੀਤੀ ਗਈ। ਚਸ਼ਮਦੀਦ ਉਹਨਾਂ ਨਾਲ ਸੀਗੇ। ਤੁਹਾਡਾ ਨਾਮ ਕੀ?
ਮੇਰਾ ਨਾਮ ਸੈਫ ਅਲੀ ਹੈ ਜੀ।
ਤੁਸੀਂ ਨਾਲ ਸੀਗੇ ਉਸ ਵੇਲੇ ਮੁਸਤਫਾ ਦੇ, ਕੀ ਮਾਮਲਾ ਸਾਰਾ ਹੈ, ਥੋੜੀ ਵਿਸਤਾਰ ਤੇ ਜਾਣਕਾਰੀ ਦਿਓ।
ਭਾਈ, ਮਾਮਲਾ ਪਤਾ ਨਹੀਂ ਕੀ ਹੈ ਜੀ, ਅਸੀਂ ਜਿਹੜਾ ਹੈ ਨਹੀਂ ਪਰੌਂਠਾ ਨਾਨ ਵਾਲਾ, ਅਸੀਂ ਗੱਡੀ ਪਰਲੇ ਪਾਸੇ ਲਾ ਕੇ ਇੱਧਰ ਆ ਰਹੇ ਸੀਗੇ, ਗੱਡੀ ਉਹਨਾਂ ਨੇ ਲਿਆ ਕੇ ਪਿੱਛੇ ਉਹਦੇ ਵਿੱਚ ਮਾਰੀ।
ਨਾਨ ਵਾਲੀ ਦੁਕਾਨ। ਹਾਂ, ਅੱਛਾ।
ਮੈਂ ਥੋੜ੍ਹਾ ਜਿਹਾ ਅੱਗੇ ਸੀਗਾ, ਇਹ ਥੋੜ੍ਹਾ ਮੇਰੇ ਨਾਲ ਸੀ ਬੈਕ ਸਾਈਡ ਤੇ।
ਹੂੰ
ਗੱਡੀ ਇਹਦੇ ਵਿੱਚ ਮਾਰੀ ਬਹੁਤ ਜ਼ੋਰ ਨਾਲ, ਘੱਟੋ ਘੱਟ 10 ਫੁੱਟ ਚੱਕ ਕੇ ਡਿੱਗਿਆ ਇਹ ਮੁੰਡਾ ਜਾ ਕੇ ਪੰਮਾ, ਤੇ ਇਹਦੇ ਸਿਰ ਤੇ ਸੱਟ ਉਦੋਂ ਹੀ ਵੱਜੀ।
ਹੂੰ ਹੂੰ ਹੂੰ।
ਅਸੀਂ ਉੱਠ ਕੇ ਭੱਜਣ ਲੱਗੇ ਤੇ ਉਹਨਾਂ ਨੇ ਪਿੱਛੇ ਕਿਰਪਾਨਾਂ ਸੀਗੀਆਂ ਉਹਨਾਂ ਦੇ ਹੱਥ 'ਚ, ਗੱਡੀ ਚੋਂ ਨਿਕਲ ਗਏ, ਉਹਦੇ ਕਿਰਪਾਨਾਂ ਨਾਲ ਵਾਰ ਕਰੇ ਜੀ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ? ਮੁਸਤਫਾ ਜਿਹੜਾ ਪੰਮਾ ਮੈਂ ਇਹ ਵੀ ਕਿੱਥੋਂ ਰਹਿਣ ਵਾਲਾ, ਤੇ Jalandhar ਤੁਸੀਂ ਕਿਉਂ ਆਏ ਸੀਗੇ ਇਸ ਜਗ੍ਹਾ ਤੇ?
ਅਸੀਂ ਦੋਰਾਹੇ ਕੋਲੇ ਹੀ ਪਿੰਡ ਰਾਮਪੁਰ ਤੇ ਰਹਿਣ ਵਾਲੇ ਆ ਜੀ।
ਓਕੇ,
ਅਸੀਂ ਉਰੇ ਆਏ ਸੀਗੇ ਐਸਐਸਪੀ ਦਫ਼ਤਰ।
ਠੀਕ ਹੈ।
ਇਹਨਾਂ ਦੇ ਬ੍ਰਦਰ ਤੇ ਪੰਮੇ ਦੇ ਜਿਹੜਾ ਛੋਟਾ ਬ੍ਰਦਰ ਆ, ਉਹਦੇ ਤੇ ਪਰਚਾ ਕਰਾਇਆ ਇਹਨਾਂ ਨੇ ਨਜਾਇਜ਼ ਜੀ।
ਕਿੰਨਾਂ ਨੇ ਕਰਵਾਇਆ?
ਇਹਨਾਂ ਨੇ ਜਿਹੜਾ ਇਹਨੇ ਅੱਜ ਮਾਰਕੁੱਟ ਕੀਤੀ ਆ।
ਕੌਣ ਨੇ, ਕੁਛ ਇਹਨਾਂ ਦਾ ਨਾਮ ਪਤਾ?
ਇਹ ਨਾਮ ਪਤਾ ਭਾਈ ਜੰਡਿਆਲੇ ਤੋਂ ਨੇ, ਇੰਨਾ ਪਤਾ ਵਾ, ਉਦਾਂ ਪਛਾਣ ਨਹੀਂ ਹੈਗੀ।
ਠੀਕ ਹੈ।
ਤੇ ਪਰਚਾ ਉਹ ਸੀ ਐਸਐਸਪੀ ਦਫ਼ਤਰ ਇਨਕੁਆਇਰੀ ਲੱਗੀ ਹੋਈ ਹੈ, ਉਹਦੇ ਡਾਕੂਮੈਂਟ ਦੇਣ ਆਏ ਸੀਗੇ, ਤਾਂ ਉਹਦੇ ਚੱਕਰ 'ਚ ਆਏ ਸੀਗੇ, ਇਨਕੁਆਇਰੀ ਦੇ ਚੱਕਰ 'ਚ।
ਹੂੰ, ਠੀਕ ਹੈ। ਤੇ ਉਸ ਤੋਂ ਬਾਅਦ ਤੁਸੀਂ ਇੱਥੇ ਖਾਣਾ ਖਾਣ ਆਏ ਹੋ ਤੇ ਪਿੱਛੋਂ ਆ ਕੇ ਤੁਹਾਡੇ ਤੇ ਹਮਲਾ ਕੀਤਾ।
ਹਾਂਜੀ, ਖਾਣਾ ਖਾਣ ਆਏ ਸੀਗੇ, ਉਹ ਤੋਂ ਬਾਅਦ ਪਿੱਛੋਂ ਆ ਕੇ ਹਮਲਾ ਕੀਤਾ ਜੀ।
ਕਿੰਨੇ ਲੋਕ ਸਨ ਜਿਨ੍ਹਾਂ ਨੇ ਹਮਲਾ ਕੀਤਾ ਤੇ ਹਥਿਆਰ ਕਿਹੋ ਜਿਹੇ ਸੀ ਉਹਨਾਂ ਦੇ ਹੱਥ?
ਭਾਜੀ 4 ਤੋਂ 5 ਜਣੇ ਸੀਗੇ ਜੀ, ਤੇ ਹਥਿਆਰ ਉਹਨਾਂ ਦੇ ਕਿਰਪਾਨਾਂ ਸੀਗੀਆਂ ਹੱਥ 'ਚ।
ਹੂੰ। ਹੁਣ ਇਸ ਵੇਲੇ ਹਾਲਾਤ ਕਿੱਦਾਂ ਦੇ ਨੇ ਪੰਮੇ ਦੇ?
ਹਾਲਾਤ ਭਾਜੀ ਨਾਜ਼ੁਕ ਨੇ, ਬੋਲ ਨਹੀਂ ਰਹੇਗਾ ਜੀ, ਉਹਦੇ ਸੱਟਾਂ ਕਾਫੀ ਨੇ।
ਠੀਕ ਹੈ।
ਹਾਂਜੀ।
ਇਸ ਵਕਤ ਮੈਂ ਤੁਹਾਨੂੰ ਤਸਵੀਰ ਵੀ ਹਸਪਤਾਲ ਦੇ ਕੋਲ ਦੀ ਦਿਖਾਵਾਂਗਾ ਕਿ ਜਿੱਥੇ ਇਸ ਵਕਤ ਅੰਦਰ ਪੁਲਿਸ ਮੁਲਾਜ਼ਮ ਜਿਹੜੇ ਨੇ ਕਿ ਉਹ ਮਾਮਲੇ ਦੇ ਵਿੱਚ ਤਫਤੀਸ਼ ਕਰਦੇ ਪਏ ਨੇ। ਇਸੇ ਹਸਪੀਟਲ ਦੇ ਅੰਦਰ ਇਸ ਵਕਤ ਐਮਰਜੈਂਸੀ ਵਾਰਡ ਦੇ ਅੰਦਰ ਪੰਮਾ, ਜੋ ਮੁਸਤਫਾ ਜਿਹਦਾ ਨਾਮ ਹੈ, ਉਹਨੂੰ ਰੱਖਿਆ ਗਿਆ ਹੋਇਆ ਵਾ। ਪੁਲਿਸ ਇਨਕੁਆਇਰੀ ਕਰਦੀ ਪਈ ਹੈ। ਮਾਮਲਾ ਜਿਹੜਾ ਆਪਸੀ ਦੱਸਿਆ ਜਾ ਰਿਹਾ, ਪਰ ਜਿਸ ਤਰੀਕੇ ਦੇ ਨਾਲ CCTV footage ਸਾਹਮਣੇ ਆਈ ਹੈ, ਜੋ ਤਰੀਕੇ ਦੇ ਨਾਲ ਮਾਰਿਆ ਕੁੱਟਿਆ ਗਿਆ ਵਾ, ਲੱਗਦਾ ਇਹੀ ਹੈ ਕਿ ਮਾਰਨ ਦੇ ਇਰਾਦੇ ਨਾਲ ਹੀ ਜਿਹੜਾ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀਗਾ। ਪੁਲਿਸ ਹੁਣ ਕਾਰਵਾਈ ਕਰਦੀ ਪਈ ਹੈ।
ਦੇਖੋ ਜੀ, ਇੱਕ ਇਨਫੋਰਮੇਸ਼ਨ ਮਿਲੀ ਸੀ ਸਾਨੂੰ ਪ੍ਰਤਾਪ ਬਾਗ ਦੇ ਨੇੜੇ ਕਿ ਇੱਕ ਮੁੰਡੇ ਨੂੰ ਜਿਹੜਾ ਵਾ ਉਹਦੀ ਕਾਫੀ ਕੁੱਟਮਾਰ ਕੀਤੀ ਗਈ ਹੈ ਚਾਰ ਪੰਜ ਮੁੰਡਿਆਂ ਨੂੰ ਦੁਆਰਾ ਉੱਥੇ। ਤੇ ਮੁੰਡਿਆਂ ਦਾ ਨਾਮ ਹੁਣ ਤੱਕ ਜਿਹੜਾ ਪਤਾ ਚੱਲਿਆ ਉਹ ਮੁਸਤਫਾ ਪੰਮਾ ਹੈ। ਇਹ ਲੁਧਿਆਣੇ ਦਾ ਰਹਿਣ ਵਾਲਾ ਵਾ ਤੇ ਇਹ ਇੱਥੇ ਜਿਹੜਾ Jalandhar ਆਇਆ ਹੋਇਆ ਸੀਗਾ ਤੇ ਇਹਦੀ ਚਾਰ ਪੰਜ ਮੁੰਡਿਆਂ ਦੁਆਰਾ ਜਿਹੜੀ ਹੈ ਕਾਫੀ ਕੁੱਟਮਾਰ ਕੀਤੀ ਗਈ ਹੈ ਤੇ ਇਹਨੂੰ ਜਿਹੜਾ ਤੁਰੰਤ ਪ੍ਰਤਾਪ ਬਾਗ ਦੇ ਨੇੜੇ ਯੂਨਿਟੀ ਹਸਪੀਟਲ ਦੇ ਵਿੱਚ ਜਿਹੜਾ ਦਾਖਲ ਕਰਾਇਆ ਗਿਆ ਵਾ। ਫਿਲਹਾਲ ਇਹ ਐਮਰਜੈਂਸੀ ਦੇ ਵਿੱਚ ਹੈਗਾ ਵਾ। ਇਹਨੂੰ ਹਜੇ ਡਾਕਟਰ ਨੇ ਅਨਫਿਟ ਲਿਖਿਆ ਸਟੇਟਮੈਂਟ ਵਾਸਤੇ ਤੇ ਇਹਦੀ ਫੈਮਿਲੀ ਨਾਲ ਸਾਡਾ ਰਾਬਤਾ ਹੋਇਆ ਵਾ, ਉਹ ਵੀ Jalandhar ਆ ਰਹੇ ਨੇ ਤੇ ਜਿੱਦਾਂ ਹੀ ਉਹ ਆਉਂਦੇ ਨੇ ਤੇ ਉਹਨਾਂ ਤੋਂ ਅੱਗੇ ਮਾਮਲਾ ਕਲੀਅਰ ਕੀਤਾ ਜਾਏਗਾ ਤੇ ਇਹਦੇ ਉੱਤੇ FIR register ਕਰਕੇ ਜਿਹੜੀ ਇਹਦੀ ਤਫਤੀਸ਼ ਕੀਤੀ ਜਾਏਗੀ।
ਪਤਾ ਲੱਗੇ ਬੰਦੇ ਕੌਣ ਸੀਗੇ?
ਨਹੀਂ ਜੀ, ਹਜੇ ਇਹੀ ਸਮਝ ਦੇ ਵਿੱਚ ਆਇਆ ਵਾ ਕਿ ਕੋਈ ਇਹਨਾਂ ਦੀ ਪੁਰਾਣੀ ਰੰਜਿਸ਼ ਦੇ ਚਲਦੇ ਕੋਈ ਚਾਰ ਪੰਜ ਮੁੰਡਿਆਂ ਨੇ ਆ ਕੇ ਜਿਹੜੀ ਇਹਦੇ ਨਾਲ ਕੁੱਟਮਾਰ ਕੀਤੀ ਹੈ। ਬਾਕੀ CCTV footage ਜਿਹੜੀ ਹੈ ਅਸੀਂ ਕਢਵਾ ਲਈ ਹੈ ਤੇ ਉੱਥੇ ਲੋਕਲਸ ਨੇ ਵੀ ਜਿਹੜੀ ਵੀਡੀਓ ਬਣਾਈ ਸੀਗੀ, ਉਹ ਸਾਡੇ ਕੋਲ ਆ ਗਈਆਂ ਨੇ। ਸਾਡੇ ਤਫਤੀਸ਼ੀ ਅਫਸਰ ਮੌਕੇ ਤੇ ਹੀ ਨੇ ਤੇ ਅੱਗੇ ਜਿਹੜੀ ਹੈ FIR register ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਵੇਖਣਾ ਹੋਏਗਾ ਇਸ ਮਾਮਲੇ ਦੇ ਵਿੱਚ ਅੱਗੇ ਹੋਰ ਕੀ ਖੁਲਾਸਾ ਨਿਕਲ ਕੇ ਸਾਹਮਣੇ ਆਉਂਦਾ ਹੈ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਭਮੀਤ ਸਿੰਘ, PTC news, Jalandhar.